ਚੁੰਨੀ ਐਵੇਂ ਬੰਨ੍ਹੀ ਵਧੀਆ ਕਰੂ ਕੁਛ, ਫੁੱਟਬਾਲ ਵਰਗੀ ਫੁੱਟਬਾਲ ਵਾਂਗੂ ਟੱਪਣ ਲੱਗੀ ਆ, ਬਾਂਦਰੀਆਂ ਵਾਂਗੂ ਮਾਰਦੀ ਟਪੂਸੀਆਂ ਕਿਵੇਂ। ਵੀਡੀਓ ਦੇਖ ਕੇ ਪਾਇਆ ਕਰ, ਮੋਟਾ ਢਿੱਡ ਦਿਖਣ ਲੱਗਿਆ ਪਿਆ।
ਕਹਿੰਦੇ ਨਹੀਂ ਹੁੰਦੇ, ਆਪੇ ਬੁਲਾਵਾ ਆ ਜਾਂਦਾ, ਜਾਣ ਵਾਲੇ ਬਸ ਤਿਆਰ ਰਿਹਾ ਕਰੋ। ਸੋ ਬੁਲਾਇਆ ਜੀ ਉੱਥੇ ਦੇ ਟੀਚਰਸ ਨੇ, ਕਹਿੰਦੇ ਜੈਸਮੀਨ ਤੂੰ ਜ਼ਰੂਰ ਆਉਣਾ ਵੀ ਤੂੰ ਰੌਣਕਾਂ ਲਾਉਂਦੀ ਆ, ਤੇਰੇ ਬਿਨਾਂ ਸਾਡਾ ਫੰਕਸ਼ਨ ਹੁੰਦਾ ਅਧੂਰਾ। ਚਲੋ ਮੈਂ ਕਿਹਾ ਜੀ ਜ਼ਰੂਰ ਪਹੁੰਚਾਂਗੇ ਜੀ। ਸਰ ਕਹਿੰਦੇ ਵੀ ਤੂੰ ਟੌਰ ਟੂਰ ਕੱਢ ਕੇ ਆਈਂ, ਆਇਓ ਨਾ ਜੀ। ਮੈਂ ਕਿਹਾ ਜੀ ਲਓ ਤੁਸੀਂ ਗੱਲ ਕਿਆ ਕਰਤੀ ਜੀ, ਮੈਨੂੰ ਤਾਂ ਮਾੜਾ ਜਿਹਾ ਮੌਕਾ ਚਾਹੀਦਾ ਹੁੰਦਾ ਟੌਰ ਕੱਢਣ ਨੂੰ, ਠੀਕ ਹੈ।
ਮੱਟ ਤੈਨੂੰ ਤਾਂ ਬੁਲਾਇਆ ਸੀ, ਉਹਨਾਂ ਨੂੰ ਜੋਕਰ ਚਾਹੀਦਾ ਸੀ ਹਰਕਤਾਂ ਕਰਵਾਉਣ ਨੂੰ। ਰੌਣਕ ਨੂੰ ਤੂੰ ਮੁਜਰਾ ਕਰਦੀ ਆ, ਜੇ ਤੂੰ ਨਾ ਕੀਤਾ ਫੰਕਸ਼ਨ ਅਧੂਰਾ ਰਹਿ ਜਾਊਗਾ। ਕਿਉਂ ਜਬਲੀਆਂ ਮਾਰੀ ਜਾਂਦੀ ਆ? ਸਰ ਟੌਰ ਕੱਢ ਕੇ ਬੁਲਾਉਂਦੇ ਸੀ, ਇਹ ਕੀ ਚੱਕਰ ਆ? ਪਿੱਛੇ ਕਿਹਨੂੰ ਦੇਖੀ ਜਾਂਦੀ ਆ ਵਾਰ-ਵਾਰ? ਉਹ ਵੀ ਕਹਿੰਦੇ ਹੋਣੇ ਕਿਵੇਂ ਜਬਲੀਆਂ ਮਾਰਨ ਲੱਗੀ ਵੀ ਆ ਡੰਗਰ।
ਸੱਸ ਨੇ ਮੈਨੂੰ ਗਾਲਾਂ ਹੀ ਕੱਢਣੀ ਹੈ ਵੀ ਕੁੜੀ ਕੰਮ ਨਹੀਂ ਕਰਦੀ, ਆਈਂ ਨਹੀਂ ਕਰਦੀ। ਚਲੋ ਕੋਈ ਨਹੀਂ, ਦੋ ਭਾਂਡੇ ਹੁੰਦੇ ਖੜਕਦੇ ਜ਼ਰੂਰ ਹੁੰਦੇ ਆ। ਬਸ ਮੈਨੂੰ ਤਾਂ ਇਹ ਵਾ ਵੀ ਜੇ ਅਸੀਂ ਦੋਹੇ ਲੜ ਵੀ ਪਏ ਜਾਂ ਕੁਛ ਵੀ ਹੋ ਗਿਆ, ਬੋਲ ਲਈਏ, ਦਿਲ 'ਚ ਕੜਵਾਹਟ ਨਾ ਰੱਖੇ, ਹੈਨਾ।
ਮੱਟ ਨੇ ਵਿਆਹ ਤੋਂ ਪਹਿਲਾਂ ਹੀ ਦੱਸਤਾ ਸੀ ਸੱਸ ਗਾਲਾਂ ਕੱਢੂ, ਕੰਮ ਨਹੀਂ ਕਰਦੀ। ਇਹ ਪਹਿਲਾਂ ਹੀ ਸੋਚੀ ਬੈਠੀ ਸੀ ਇੱਦਾਂ ਕਰੂੰ, ਇੱਦਾਂ ਹੋਊ। ਕਿੰਨੀ ਸੋਚ ਫੁੱਦੂ ਆ ਇਹਦੀ।
ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ।
ਮੱਟ ਨੂੰ ਬੁਲਾਇਆ ਨਹੀਂ ਸੀ, ਬਿਨ ਬੁਲਾਏ ਚਲ ਗਈ ਵੀਡੀਓ ਬਣਾਉਣ। ਘਰੇ ਤਾਂ ਸਾਰਾ ਟੱਬਰ ਖੁਰਕਦਾ ਰਹਿੰਦਾ, ਉਹ ਦਿਖਾਉਂਦੀ ਰਹਿੰਦੀ ਕਿ ਚੱਲ ਅੱਜ ਨਵੀਂ ਚੀਜ਼ ਦਿਖਾ ਦਿੰਦੇ ਹਾਂ।
ਠੀਕ ਆ, ਚਲੋ ਬਣਾਉਣ ਦੀ ਕੋਈ ਗੱਲ ਨਹੀਂ, ਕੁਛ ਹਿੰਮਤ ਜਿਹੀ ਵੀ ਚਾਹੀਦੀ ਆ। ਉਹ ਹਿੰਮਤ ਹਲੇ ਹੈ ਨਹੀਂ, ਲੋ ਜਿਹਾ ਫੀਲ ਹੋਇਆ ਵਾ। ਜਦ ਹੁਣ ਤਿੰਨੇ ਦੀਦੀਆਂ ਨੇ ਇਕੱਠੇ ਹੋਣਾ, ਫੇਰ ਜਾਨ 'ਚ ਜਾਨ ਪੈਣੀ।
ਬੇਅਕਲ ਨੂੰ ਪਤਾ ਲੱਗਦਾ ਨਹੀਂ ਕੀ ਬੋਲਣਾ, ਇਹ ਹੋਰੇ ਕੁਛ ਕਹਿ ਜਾਂਦੀ ਆ। ਲੋ ਫੀਲ ਤੈਨੂੰ ਕੀ ਕਰਕੇ ਹੋ ਗਿਆ? ਮੁੱਛੜ ਹੋਰੇ ਤਰ੍ਹਾਂ ਦੇਖ ਕੇ ਹੱਸਦਾ, ਕੀ ਬੋਲੀ ਜਾਂਦੀ ਹੈ ਕਮਲੀ ਜਿਹੀ।
ਕਹਿ ਦਿੰਦੇ ਆਪਾਂ ਤੇਲ ਦੇ ਬਹੁਤ ਖਰਚਾ ਆਉਂਦਾ ਤੇਲ ਦਾ।
ਬਿਲਕੁਲ, ਬਿਲਕੁਲ, ਹਾਂ।
ਪਰ ਵਿੱਚ ਵਿੱਚ ਨੂੰ ਜੇ ਆਪਾਂ ਸਮਝੀਏ, ਪਾਣੀ ਦਾ ਤੜਕਾ ਵੀ ਲੱਗ ਜਾਂਦਾ, ਤੁਹਾਨੂੰ ਪਤਾ?
ਪਾਣੀ ਦਾ?
ਲਾ ਕੇ ਦਿਖਾਉਂਗੀ ਤੁਹਾਨੂੰ ਕਿਸੇ ਦਿਨ ਮੈਂ।
ਉਹ ਕਿੱਦਾਂ?
ਤੁਹਾਨੂੰ ਲਾ ਕੇ ਦਿਖਾਉਂਗੀ ਇੱਕ ਵਾਰੀ, ਤੁਸੀਂ ਕਹੋ ਤਾਂ ਸਹੀ ਵੀ ਲਾ ਕੇ ਦਿਖਾਈਂ।
ਮੱਟ ਕਰਦੀ ਤਾਂ ਐਵੇਂ ਪਈ ਆ ਜਿਵੇਂ ਸਟਾਰਟਿੰਗ ਇਹਨੇ ਕਰੀ ਹੋਵੇ ਪਾਣੀ ਦਾ ਤੜਕਾ ਲਾਣੇ ਦੀ। ਮੁੱਛੜ ਨੂੰ ਕਹਿ ਦੇਖੋ ਕਿਵੇਂ ਰਹੀ ਹੈ, ਕਹਿੰਦੀ ਕਹਿ ਤਾਂ ਸਹੀ ਤੂੰ।
ਕਹਿ ਦੇ ਇਹਨੂੰ, ਇਹ ਤੋਂ ਲੱਗਣਾ ਫਿਰ ਨਹੀਂ ਡੰਗਰ ਤੋਂ।
ਹੁਣ ਸਾਡੇ ਵਿਊਅਰਸ ਨੇ ਵੀ ਪੁੱਛਣਾ ਵੀ ਉਹ ਕਿੱਦਾਂ।
ਰਾਈਟ, ਜ਼ੀਰੋ ਆਇਲ ਕੁਕਿੰਗ ਜਿਹਨੂੰ ਕਹਿੰਦੇ ਆ, ਉਹ ਕਰਕੇ ਦਿਖਾਉਣੀ ਹੈ ਤੇ ਮੈਂ।
ਕਮਾਲ ਆ।
ਥੋੜੀ ਜਿਹੀ ਪਹਿਲਾਂ ਪਤਾ ਕਿਆ ਵਾ, ਮੈਂ ਤੁਹਾਨੂੰ ਥੋੜੀ ਜਿਹੀ ਚੀਜ਼ ਬਣਾ ਕੇ ਖਾਊਂਗੀ ਪਹਿਲਾਂ ਉਹ। ਠੀਕ ਹੈ।
ਤੁਹਾਡੇ ਸਬਸਕ੍ਰਾਈਬਰ ਇੰਨੇ ਫੁੱਦੂ ਨੇ ਜਿਨ੍ਹਾਂ ਨੂੰ ਹਲੇ ਤੱਕ ਨਹੀਂ ਪਤਾ ਕਿ ਪਾਣੀ 'ਚ ਤੜਕਾ ਲੱਗ ਜਾਂਦਾ। ਨਾਲੇ ਉਹ ਮੱਟ ਤੋਂ ਸਿੱਖਣਗੇ ਜਿਹਨੂੰ ਆਪ ਨੂੰ ਨਹੀਂ ਆਉਂਦਾ ਕੁਛ। ਨਾਲੇ ਇਹ ਤੋਂ ਲੱਗਣਾ ਨਹੀਂ, ਤਾਂ ਹੀ ਕਹੀ ਜਾਂਦੀ ਆ ਥੋੜ੍ਹਾ ਜਿਹਾ ਬਣਾਊਂ।
So guys, I am roaming here. ਇਹ ਹੈਗਾ ਆ 32 ਸੈਕਟਰ ਸ਼ਾਇਦ, ਤੇ ਪਾਪਾ ਨੇ ਇੱਥੋਂ ਕੁਝ ਦਾਰੂ ਦੂਰੂ ਦਾ ਸਮਾਨ ਮੰਗਾਇਆ ਸੀ ਤੇ ਉਹ ਲੈਣ ਆਏ ਆ, ਤੇ ਬਸ ਲੈ ਕੇ ਤੇ ਆਪਾਂ ਹੁਣ ਵਾਪਸ ਚੱਲੇ ਆ। ਪਤਾ ਨਹੀਂ ਮੈਨੂੰ ਲੱਗ ਰਿਹਾ ਆ ਕਿ ਚੰਡੀਗੜ੍ਹ ਗਰਮੀ ਦਾ ਵੀ ਫਰਕ ਆ, ਗਰਮੀ ਇੰਨੀ ਹੈ ਨਹੀਂ ਗੀ ਅਕੋਰਡਿੰਗ ਟੂ ਜਲੰਧਰ ਤਾਂ ਬਹੁਤ ਜ਼ਿਆਦਾ ਗਰਮੀ ਹੈ, ਪਰ ਇੱਥੇ ਮੈਨੂੰ ਫਰਕ ਲੱਗ ਰਿਹਾ।
ਇਹਦੇ ਬਾਪ ਦਾ ਹਾਲ ਦੇਖ ਲਓ, ਉਹ ਆਪਣੀ ਕੁੜੀ ਤੋਂ ਦਾਰੂ ਮੰਗਵਾਉਣ ਲੱਗਿਆ ਪਿਆ। ਇਹ ਡੰਗਰ ਵੀਡੀਓ ਬਣਾ ਕੇ ਦੱਸਣ ਲੱਗੀ ਵੀ ਆ। ਵੀਡੀਓ ਕਿਉਂ ਬਣਾ ਰਹੀ ਆ? ਕਿ ਹੋਰ ਕੁੜੀਆਂ ਵੀ ਇੱਦਾਂ ਲੈ ਕੇ ਆਉਣ? ਇਹ ਡੰਗਰੇ, ਇੱਦਾਂ ਦੀਆਂ ਹਰਕਤਾਂ ਨਾ ਕਰ, ਤਾਂ ਹੀ ਤੈਨੂੰ ਕੈਨੇਡਾ 'ਚੋਂ ਕੱਢਿਆ ਏ, ਆਹੀ ਹਰਕਤਾਂ ਕਰਕੇ ਤੇਰੀਆਂ।
ਇੱਕ ਗਾਣਾ ਕਹਿੰਦਾ, ਇੰਨਾ ਪਿਆਰ ਤੇਰਾ ਮੇਰਾ ਸੀਗਾ ਪਿਛਲੀ ਤਰੀਕ ਚ, ਜਿਵੇਂ ਰਾਣੀ ਜਿੰਦਾ ਦਾ ਸੀ ਰਾਜੇ ਰਣਜੀਤ ਚ। ਮੇਰਾ ਕੋਈ ਸੀ ਸਾਗ ਨਾਲ ਸੰਬੰਧ ਜੀ।
ਇਹ ਸਾਲੀ ਜਨਾਨੀ ਜਨਾਨੀ ਵਾਲੇ ਕੰਮੇ ਕਰਦੀ ਰਹਿੰਦੀ ਆ। ਆਟਾ ਗੁੰਨ ਲਿਆ, ਕੱਪੜੇ ਧੋ ਲਏ, ਹੁਣ ਬਹਿ ਕੇ ਸਾਗ ਬਣਾਉਣ ਲੱਗਿਆ ਪਿਆ, ਉਹ ਵੀ ਗਾਣਾ ਗਾਈ ਜਾਂਦਾ ਪਿਆ। ਉਹ ਡੰਗਰਾ, ਜੇ ਤੈਨੂੰ ਪਸੰਦ ਆ ਠੀਕ ਆ, ਗਾਣਾ ਜ਼ਰੂਰੀ ਸੀ ਬੇਅਕਲਾ?
ਤੇ ਗਾਇਸ, ਧਮਕੀਆਂ ਧਮਕੀਆਂ ਦਿੱਤੀਆਂ, ਮੈਂ ਧਮਕੀਆਂ ਧਮਕੀਆਂ ਦਿੱਤੀਆਂ ਨੂੰ ਫੇਰ ਲੈ ਕੇ ਚੱਲਿਆ ਮੈਨੂੰ ਚੜਾਉਣ ਹੁਣ ਤੇ ਪਰ
ਇਹ ਗੋਲ ਗੱਪੇ ਨੇ ਆਪਣੇ ਘਰ ਵਾਲੇ ਨੂੰ ਇੰਨਾ ਥੱਲੇ ਲਾਇਆ ਹੋਇਆ ਨਾ, ਇਹ ਜਿੱਧਰ ਨੂੰ ਹੁਸ਼ ਕਰਦੀ ਉੱਧਰ ਨੂੰ ਤੁਰ ਪੈਂਦਾ ਇਹ। ਹੁਣ ਕਹਿੰਦੀ ਧਮਕੀਆਂ ਦੇ ਕੇ ਤਾਂ ਛੱਡਣ ਚੱਲੇ ਆ। ਉਹ ਇੰਨਾ ਨੀਚੇ ਨਾ ਲੱਗ ਬੇਅਕਲਾ।
ਕੇ ਆਵਾਂਗੇ, ਮੱਝਾਂ ਲੁੱਟ ਕੇ ਆਵਾਂਗੇ। ਗਾਇਸ ਵੀਰੇ, 3 ਮਹੀਨੇ ਬਾਅਦ ਚੱਲੀ ਆ ਪਤਾ। ਪਹਿਲਾਂ ਮੇਰੀ ਨੀਤ ਬਦਲ ਗਈ ਸੀ। ਪਹਿਲਾਂ ਮੈਂ ਕਿਹਾ ਹਾਏ ਮੇਰੀ ਤਬੀਅਤ ਨਹੀਂ ਠੀਕ, ਰਹਿਣ ਦਿੰਦੀ। ਫਿਰ ਮੈਂ ਕਿਹਾ ਨਹੀਂ, ਜਾਣਾ ਹੀ ਜਾਣਾ।
ਹਾਥੀ ਦਾ ਬੱਚਾ ਕਿਵੇਂ ਕਰਨ ਲੱਗਿਆ ਪਿਆ। ਜੇ ਤੂੰ ਜਾਣਾ ਸਿੱਧੀ ਹੋ ਕੇ ਚੱਲ ਜਾ, ਇੰਨੇ ਡਰਾਮੇ ਕਾਹਨੂੰ ਕਰਨ ਲੱਗੀ ਪਈ ਆ? ਪਾਗਲੇ ਮੋਟੇ ਦਿਮਾਗ ਦੀ ਮੋਟੋ।
ਚਲੋ ਜੀ, ਚਲੋ ਜੀ, ਐਸਾ ਲੱਗ ਰਹਾ ਹੈ। ਘਰ ਦਾ ਖਿਆਲ ਰੱਖਿਓ, ਓਕੇ? ਸ਼ਰਾਰਤਾਂ ਨਹੀਂ ਕਰਨੀਆਂ, ਨੁਕਸਾਨ ਨਹੀਂ ਕਰਨਾ ਕੋਈ, ਠੀਕ ਆ? ਬੰਦਿਆਂ ਵਾਂਗੂ ਰਹਿਣਾ, ਸਿਆਣੇ ਬਣ ਕੇ, ਬੀਬੇ ਬਣ ਕੇ, ਬਣ ਕੇ, ਬੀਬੇ ਬਣ ਕੇ, ਓਕੇ?
ਇਹ ਮੋਟੋ ਵੀ ਨੁਸਕਾਨ ਵਾਲੀ ਆ। ਕੈਸਾ ਕੀ ਲੱਗ ਰਿਹਾ? ਉਹ ਤਾਂ ਕਹਿੰਦਾ ਹੋਣਾ ਵਧੀਆ ਗਈ, ਮੇਰੇ ਤੋਂ ਕੰਮ ਕਰਵਾਉਂਦੀ ਰਹਿੰਦੀ ਆ, ਆਪ ਬਹਿ ਕੇ ਚਰਦੀ ਰਹਿੰਦੀ ਆ ਡੰਗਰਾਂ ਵਾਂਗ। ਸਮਝਾ ਦੇਖੋ ਕਿਹਨੂੰ ਰਹੀ ਆ, ਆਪਣੀ ਵੱਧ ਉਮਰ ਵਾਲੇ ਨੂੰ। ਬਸ ਚੁੱਪ ਆ, ਬੋਲ ਨਹੀਂ ਸਕਦਾ। ਮਨ 'ਚ ਤਾਂ ਕਹਿੰਦਾ ਹੋਊ, ਤੂੰ ਚੱਲ ਜਾ ਸਿਆਣੀ ਬਣ ਕੇ ਡੰਗਰੇ, ਦਫਾ ਹੋ ਜਾ।
ਬਾਏ ਪੁੱਤ, ਬੁੱਗੇ, ਬੁੱਗੇ ਬਾਏ। ਬੁੱਗਾ ਬੋਲਦਾ ਹੀ।
ਗੋਲ ਗੱਪੇ ਦਾ ਹਾਲ ਦੇਖ ਲਓ, ਕਿਵੇਂ ਪੁੱਤ ਬੁੱਗੇ ਕਰਨ ਲੱਗਿਆ ਪਿਆ। ਪਹਿਲਾਂ ਜਵਾਕ ਨਹੀਂ ਸੀ ਮਾਣ, ਹੁਣ ਅੰਕਲ ਆਂਟੀਆਂ ਨਹੀਂ ਹਟਦੇ। ਜੇ ਤੂੰ ਬੋਲਣਾ ਏ, ਕੈਮਰਾ ਬੰਦ ਕਰਕੇ ਬੋਲ ਪਾ। ਉੱਦਾਂ ਤਾਂ ਕਹਿੰਦੀ ਆ ਮੈਨੂੰ ਜਵਾਕ ਦੇਖਦੇ ਆ ਸਾਰੇ। ਇਹ ਚੀਜ਼ਾਂ ਸਿਖਾਉਣ ਲੱਗੀ ਵੀ ਤੂੰ ਜਵਾਕਾਂ ਨੂੰ। ਸ਼ਰਮ ਕਰ ਮੋਟੋ ਗੈਂਡੀਏ।
ਪਾਣੀ ਡੁੱਲ ਗਿਆ ਮੇਰੀ ਗੋਦੀ 'ਚ। ਤੇ ਵੀਰਾ ਬਾਹਰ ਦੇਖੀ ਜਾਂਦਾ ਮੈਨੂੰ। ਮੈਂ ਤੁਹਾਡੀ ਵੀ ਵੀਡੀਓ ਬਣ ਗਈ। ਮੈਂ ਕਿਹਾ ਵੀਰਾ ਵਿੱਚ ਆ ਗਿਆ ਵੀਡੀਓ ਵਿੱਚ। ਤੇ ਆਪਣਾ YouTube channel ਹੈ ਵੀਰੇ, Meenu ਸੀਰਾ ਵਲੌਗ, ਸਰਚ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਤੇ
ਮੋਟੋ, ਜ਼ਿਆਦਾ ਹਰਕਤਾਂ ਕਰਨੀਆਂ, ਦੇਖਣਾ ਹੀ ਆ ਅਗਲੇ ਨੇ, ਬੱਸ 'ਚ ਤਾਂ ਟਿਕ ਜਾ। ਤੈਨੂੰ ਸ਼ਰਮ ਨਹੀਂ ਆਉਂਦੀ? ਹਰ ਇੱਕ ਕਿਤੇ ਲੱਗ ਜਾਂਦੇ ਹੋ ਡੰਗਰਾਂ ਵਾਂਗ। ਸਬਸਕ੍ਰਾਈਬ ਦੇਖੋ ਕਿਵੇਂ ਕਰਵਾ ਰਹੀ ਆ, ਚਾਹੇ ਅਗਲੇ ਨੇ ਕਰਨਾ ਵੀ ਨਾ ਹੋਵੇ। ਬੇਅਕਲ ਜਿਹੀ ਲੱਗੀ ਹੋਈ ਆ।
ਉੱਧਰ ਕਰ ਰਹੇ ਸਫਾਈਆਂ ਤੇ ਮੈਂ ਬੈਠੀ ਆ ਵਿਹਲੀ, ਕਿਉਂਕਿ ਇਹ ਕਹਿੰਦੇ ਤੂੰ ਕੰਮ ਨਹੀਂ ਕਰਨਾ, ਤੂੰ ਵਿਹਲੀ ਬਹਿ।
ਜਿਹੜੇ ਦਿਖਾਉਂਦੇ ਆ ਨਾ ਆਪਣੀਆਂ ਜਨਾਨੀਆਂ, ਆਪ ਕੋਈ ਕੰਮ ਨਹੀਂ ਕਰਦੇ, ਉਹਨਾਂ ਦਾ ਦੇਖ ਲਓ ਆਹੀ ਹਾਲ ਹੋਣਾ ਏ। ਆਪ ਬੈਠੀ ਆ ਆਰਾਮ ਨਾਲ, ਕਿਵੇਂ ਲਾਇਆ ਪਿਆ ਝਾੜੂ ਮਾਰਨ, ਲੱਗਿਆ ਪਿਆ ਸਫਾਈਆਂ ਕਰਨ।
ਦੇਖੋ ਜੀ, ਗੱਲ ਸੁਣੋ ਏਦਾਂ ਵੀ ਟੈਂਟ ਵਾਲੇ ਬਾਹਰ ਖੜੇ ਆ, ਡੀਜੇ ਵਾਲੇ ਬਾਹਰ ਖੜੇ ਆ, ਹੋਰ ਅਲਮ ਗਲਮ ਬਾਹਰ ਖੜੇ ਆ। ਉਹਨਾਂ ਨੂੰ ਪੈਸੇ ਦੇਣ ਦੀ ਮਾਰੀ ਉਹ ਕਹਿੰਦੇ ਕਿਤੇ ਦਰਦ ਹੁੰਦਾ ਰੋਣ ਲੱਗ ਗਿਆ। ਹੈਂ? ਮੈਂ ਤਾਂ ਹੋ ਗਿਆ ਖਾਲੀ ਜਮਾਂ ਹੀ। ਲੈ ਬਟੂਏ 'ਚ ਕੁਝ ਵੀ ਨਹੀਂ ਹੈਗਾ, ਹੁਣ ਪੈਸੇ ਦੇਣੇ, ਉਹ ਮੇਰੇ ਕੱਪੜੇ ਪਾੜੀ ਜਾਂਦੇ ਆ, ਮੈਨੂੰ ਕਹਿੰਦਾ ਮੈਨੂੰ ਵੀ ਦਰਦ, ਫਿਰ ਤਾਂ ਆਪਾਂ ਦੋਨੇ ਦਰਦ ਹੋ ਕੇ ਚੱਲਦੇ ਆ ਕਿਧਰ ਨੂੰ, ਦਰਦੋ ਦਰਦੀ ਹੋ ਜਾਂਦੇ ਆ। ਹੈਂ?
ਬਾਬਾ ਬੀਬੀ ਭੁਗਤੂਗਾ।
ਹੁਣ ਪੈਸੇ ਲੁਕੋ ਕੇ ਦੱਸਦੀ ਨਹੀਂ ਵੀ ਕਿੱਥੇ ਦੱਬੇ ਪਏ ਨੇ ਮੈਂ।
ਨਾ, ਅਸੀਂ ਵੀ ਨਾਲੇ ਚਲੇ ਜਾਣਾ ਨਾ ਮੈਂ।
ਰਿਸ਼ਤੇਦਾਰ ਵੀ ਖੜ੍ਹੇ ਹਰਕਤਾਂ ਦੇਖ ਰਹੇ ਨੇ। ਉਹ ਵਿਆਹ 'ਤੇ ਥੋੜ੍ਹੀ ਆਏ ਸੀ, ਇਹਨਾਂ ਜੋਕਰਾਂ ਦੀ ਹਰਕਤਾਂ ਦੇਖਣ ਆਏ ਸੀ। ਇਹ ਪਹਿਲਾ ਬੰਦਾ ਏ ਜਿਹੜਾ ਆਪਣੀ ਕੁੜੀ ਦਾ ਵਿਆਹ ਕਰਕੇ ਕੱਪੜੇ ਪੜਵਾਉਣ ਲੱਗਿਆ ਪਿਆ। ਜਾ ਕੇ ਪੈਸੇ ਦੇ ਦੇ, ਉਰੇ ਬੈਠਾ ਜਬਲੀਆਂ ਕਾਹਨੂੰ ਮਾਰੀ ਜਾਂਦਾ? ਕੰਮ ਕੀਤਾ ਉਹਨਾਂ ਨੇ ਵੀ ਸਵੇਰ ਦਾ, ਉਰੇ ਜਬਲੀਆਂ ਮਾਰਨ ਲੱਗਿਆ ਪਿਆ ਬੈਠਾ।
ਵਾਲੇ ਦੀ ਕਮੀਆਂ ਮਹਾਂ ਵੀ ਦੇਖੋ, ਮੈਂ ਗੱਲ ਬੋਲਦਾ ਮੂੰਹ ਪਰ, ਮੈਂ ਹੈਗਾ ਸੱਚਾ ਪੱਕਾ ਜਿਹਾ ਬੰਦਾ, ਵੀ ਤੁਹਾਡੇ 'ਚ ਆਹ ਕਮੀ ਸੀ। ਕਹਿੰਦੇ ਜੀ ਬੰਦਿਆਂ ਦਾ ਇਕੱਠ ਇੰਨਾ ਹੋ ਗਿਆ, ਇਹ ਤਾਂ ਇੰਨੇ ਬੰਦੇ ਦੇਖੇ ਹੀ ਨਹੀਂ ਕਦੇ। ਮੈਂ ਕਿਹਾ ਬੰਦੇ ਵੀ ਦੇਖੇ, ਧਰਤੀ ਪਰ ਤੇ ਆਏ, ਧਰਤੀ ਤੇ ਆਏ ਤੇ ਹੈਂ? ਵੀ ਇੱਥੇ ਵੀ ਹਾਂ, ਆਪਣੀ ਤੇ ਸਾਰੇ।
ਫੁਕਰੀਆਂ ਦੇਖੋ ਕਿਵੇਂ ਮਾਰਨ ਲੱਗਿਆ ਪਿਆ, ਇੰਨੇ ਲੋਕ ਆ ਗਏ। ਪੈਸੇ ਦੇਣ ਦੇ ਮਾਰੇ ਹੁਣ ਕਮੀਆਂ ਕੱਢੀ ਜਾਂਦਾ ਪਿਆ। ਜਿੰਨਾ ਕੁ ਅਗਲੇ ਨੂੰ ਦੱਸਣਾ, ਉਹਨੇ ਤਾਂ ਉਨਾ ਹੀ ਅਰੇਂਜਮੈਂਟ ਕਰਨਾ ਏ। ਜਦ ਤਾਂ ਸ਼ਗਨ ਲੈਣ ਦੇ ਮਾਰੇ ਲੋਕ ਸੱਦ ਲਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਰੱਬ ਰਾਜੀ ਰੱਖੇ। ਹੋਰ ਠੀਕ ਹੋ
ਹਾਂਜੀ, ਤੁਸੀਂ ਸੁਣਾਓ, ਤੁਸੀਂ ਠੀਕ ਆ?
ਚਲੋ ਮਹਾਰਾਜ ਰਾਜੀ ਰੱਖੇ ਮੇਰੀ ਭਰਜਾਈ ਨੂੰ, ਬੁੱਧ ਸੁਹਾਗਣ ਰਵੇ, ਲੰਬੀ ਉਮਰਾਂ ਵਾਲੀ ਹੋਵੇ।
ਹਾਂ, Thank you ਜੀ, thank you, thank you. ਜਿਹੜੇ ਆਹ ਵਾਲੇ ਦੀਦੀ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲੇ ਬੀਬੀ ਜੀ।
ਨਹੀਂ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ। ਮੈਂ ਬੋਲ ਰਹੀ ਹਾਂ ਰੂਮਾ ਮਹੰਤ, ਰੂਪਨਗਰ, ਰੋਪੜ, ਉੱਚੇ ਫੇਰੇ। ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਮੈਂ ਇਹਨਾਂ ਬਾਰੇ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਜਦੋਂ ਮੈਂ ਆਪਣੇ ਪੇਕੇ ਘਰ ਹੁੰਦੀ ਸੀ, ਜਦ ਵੀ ਇਹ ਦੀਦੀ ਆਉਂਦੇ ਹੁੰਦੇ ਸੀਗੇ, ਇੱਥੇ ਵੀ ਆਏ, ਇਹਨਾਂ ਨੇ ਮੈਨੂੰ ਜਦੇ ਪਛਾਣ ਲਿਆ, ਮੈਨੂੰ ਘੁੱਟ ਕੇ ਜੱਫੀ ਪਾ ਲਈ ਵੀ ਸਾਡੀ ਉਹ ਕੁੜੀ ਆ।
ਬਿਲਕੁਲ ਆਪਣੀ ਆਪਣੀ ਹੈ।
ਮੱਟ ਕਿਵੇਂ ਚੌੜ ਕਰਨ ਲੱਗੀ ਵੀ ਆ। ਫਿਰ ਕੀ ਹੋਇਆ ਜੇ ਪਛਾਣ ਲਿਆ, ਦੂਜੇ ਪਿੰਡ ਤਾਂ ਤੂੰ ਵਿਆਹੀ ਵੀ ਆ। ਕਰ ਤਾਂ ਐਵੇਂ ਰਹੀ ਆ ਜਿਵੇਂ ਇਹਨਾਂ ਦੇ ਨਾਲ ਜਾਂਦੀ ਰਹੀ ਹੋਵੇ।
ਛੱਲੀ ਲੈ ਲਓ ਛੱਲੀ, ਨਵੀਂ ਨਵੀਂ ਰੇਹੜੀ ਲਾਈ ਹੈ, ਛੱਲੀ ਰੇਹੜੀ ਤਾਜ਼ੀ ਤਾਜ਼ੀ ਲਾਈ ਹੈ ਜੀ, ਬਹੁਤ ਤਾਜ਼ੀਆਂ ਤਾਜ਼ੀਆਂ ਕੁਕੜੀਆਂ ਆਈਆਂ ਜੀ ਸਾਡੇ ਰੋਪੜ ਦੇ ਵਿੱਚ। ਛੱਲੀ ਲੈ ਲਓ ਜੀ ਛੱਲੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਔਰ ਕੋਈ ਵੀ ਪੱਕੀ ਨਹੀਂ ਹੈਗੀ, ਸਾਰੀਆਂ ਕੱਚੀਆਂ ਹੀ ਕੱਚੀਆਂ ਜੀ। ਨਿੰਬੂ ਲਾ ਕੇ ਦੇਵਾਂਗੇ ਜੀ, ਨਾਲ ਲੂਣ ਲਾ ਕੇ ਛਿੜਕਾਂਗੇ ਜੀ ਉੱਪਰ। ਆਜੋ ਜੀ ਆਜੋ, ਜਿਹਨੇ ਜਿਹਨੇ ਛੱਲੀ ਖਾਣੀ ਹੈ ਜੀ ਖਾ ਲਓ, ਕੋਈ ਰੁਕਦਾ ਵੀ ਨਹੀਂ ਹੈਗਾ ਦੱਸ। ਆਜੋ ਜੀ ਆਜੋ, ਮੀਂਹ ਬਹੁਤ ਪੈਂਦਾ, ਆ ਜਾ ਭਾਈ ਆ ਜਾ।
ਮੱਟ ਕਿਵੇਂ ਮਜ਼ਾਕ ਉਡਾਉਣ ਲੱਗੀ ਵੀ ਆ, ਜਿੱਦਾਂ ਤੇਰੀ ਸ਼ਕਲ ਆ ਕਿਸੇ ਨੇ ਰੁਕਣਾ ਵੀ ਨਹੀਂ। ਤੈਨੂੰ ਇੱਕ ਸਲਾਹ ਦੇਵਾਂ, ਤੂੰ ਆਹੀ ਕੰਮ ਕਰ ਲੈ, ਵਲੋਗਿੰਗ 'ਚ ਤਾਂ ਤੂੰ ਬਹੁਤ ਗੰਦ ਪਾਇਆ ਵਿਆ।
ਮੇਰਾ ਸਿਰ ਬਾਹਰ ਪਤਾ ਨਹੀਂ ਕੌਣ ਆਵਾਜ਼ਾਂ ਮਾਰੀ ਜਾਂਦਾ। ਹਾਏ ਓ ਰੱਬਾ, ਕਿੱਥੇ ਜਾਵਾਂ ਮੈਂ? ਬੀਬੀ ਹਾਂ ਲੱਗਿਆ ਕੁੜੇ, ਅੰਦਰ ਨੂੰ ਆ ਜਾ, ਅੰਦਰ ਨੂੰ।
ਜੇ ਸਿਰ ਦੁਖਦਾ ਕੰਧ 'ਚ ਮਾਰ, ਕਹਿੰਦੀ ਕਿੱਥੇ ਜਾਵਾਂ, ਨਹਿਰ ਵੱਲ ਚੱਲ ਜਾ, ਛਾਲ ਮਾਰ ਦੇ ਜਾ ਕੇ। ਫੁੱਦੂ ਜਿਹੀ ਐਕਟਿੰਗ ਕਰਦੀ ਰਹਿੰਦੀ ਆ ਬੇਅਕਲ ਜਿਹੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।